ਉਹ ਦੂਜੇ ਕਾਂਗਰਸ ਵਾਲੇ ਨੂੰ ਆਪਸ 'ਚ ਲੜੀ ਜਾਂਦੇ ਨੇ। ਇੱਕ ਟਿਕਟ ਮਿਲਦੀ ਹੈ, 15 ਦਿਨ ਤਾਂ ਮਨਾਉਣ ਨੂੰ ਲੱਗਦੇ ਆ ਉਹਨਾਂ ਨੂੰ ਵੀ ਯਾਰ ਆ ਜਾਓ ਮੇਰੇ ਨਾਲ ਚੱਲ ਪੋ। ਕਾਂਗਰਸ ਦੀ ਸੂਚੀ ਨਾ ਤੁਸੀਂ ਦੇਖੋ, ਰਾਤ ਦੇ 11:30 ਵਜੇ ਜਾਰੀ ਕਰਦੇ ਆ ਵੀ ਚਲ ਇੱਕ ਰਾਤ ਤਾਂ ਲੰਘ ਜੇ ਬਿਨਾਂ ਲੜੇ। ਉਮੀਦਵਾਰ ਨਹੀਂ ਡਿਕਲੇਅਰ ਕੀਤੇ, ਕਾਰਨ ਕੋਈ ਤਿਆਰ ਹੀ ਨਹੀਂ ਹੈਗਾ।
Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਾਘਾਪੁਰਾਣਾ ਦੇ ਵਿੱਚ ਜਦੋਂ ਕਰਮਜੀਤ ਅਨਮੋਲ ਲਈ ਪ੍ਰਚਾਰ ਕੀਤਾ ਤਾਂ ਨਿਸ਼ਾਨੇ ਤੇ ਕਾਂਗਰਸ ਤੇ ਅਕਾਲੀ ਦਲ ਸਨ। ਤੰਜ ਕਸਿਆ ਕਿ ਚੋਣਾਂ ਕੀ ਲੜਨੀਆਂ ਨੇ, ਇਹਨਾਂ ਕੋਲ ਤਾਂ ਉਮੀਦਵਾਰਾਂ ਦੀ ਲਿਸਟ ਵੀ ਨਹੀਂ ਬਣਦੀ।
ਉਹ ਦੂਜੇ ਕਾਂਗਰਸ ਵਾਲੇ ਨੂੰ ਆਪਸ 'ਚ ਲੜੀ ਜਾਂਦੇ ਨੇ। ਇੱਕ ਟਿਕਟ ਮਿਲਦੀ ਹੈ, 15 ਦਿਨ ਤਾਂ ਮਨਾਉਣ ਨੂੰ ਲੱਗਦੇ ਆ ਉਹਨਾਂ ਨੂੰ ਵੀ ਯਾਰ ਆ ਜਾਓ ਮੇਰੇ ਨਾਲ ਚੱਲ ਪੋ। ਫਿਰ ਅੱਛਾ ਤੁਸੀਂ ਦੇਖਿਓ, ਆਮ ਆਦਮੀ ਪਾਰਟੀ ਹਮੇਸ਼ਾ ਦਿਨੇ 'ਚ ਕਰਦੀ ਹੈ ਸੂਚੀ ਜਾਰੀ। ਆਪਾਂ ਤਾਂ 13 ਦੇ 13 ਕਰ ਰੱਖੇ ਨੇ ਵੀ ਪਹਿਲਾਂ 8 ਦੀ ਕੀਤੀ, ਦਿਨੇ ਜਾਰੀ ਕੀਤੀ ਸੂਚੀ, ਟੀਵੀ ਤੇ ਵੀ ਆਉਂਦਾ, ਤੁਸੀਂ ਵੀ ਦੇਖ ਲੈਂਦੇ ਹੋ। ਕਾਂਗਰਸ ਦੀ ਸੂਚੀ ਨਾ ਤੁਸੀਂ ਦੇਖੋ, ਰਾਤ ਦੇ 11:30 ਵਜੇ ਜਾਰੀ ਕਰਦੇ ਆ ਵੀ ਚਲ ਇੱਕ ਰਾਤ ਤਾਂ ਲੰਘ ਜੇ ਬਿਨਾਂ ਲੜੇ, ਵੀ ਚਲ ਇੱਕ ਸਵੇਰ ਨੂੰ ਦੇਖਾਂਗੇ, ਚੱਲ ਰਾਤ ਨੂੰ ਤਾਂ ਨਹੀਂ ਲੜਨਗੇ। ਆਹ ਹਾਲਤ ਉਹਨਾਂ ਦੀ ਹੈ। ਹਾਲਤ ਕੀ ਪਈ ਹੋਈ ਪਈ ਹੈ ਦੋਨਾਂ ਪਾਰਟੀਆਂ ਦੀ, ਹਜੇ ਤੱਕ ਉਮੀਦਵਾਰ ਨਹੀਂ ਡਿਕਲੇਅਰ ਕੀਤੇ, ਕਾਰਨ ਕੋਈ ਤਿਆਰ ਹੀ ਨਹੀਂ ਹੈਗਾ। ਮੇਰਾ ਦੋਸਤ ਇੱਕ ਲੁਧਿਆਣੇ ਕੋਲੇ ਪਿੰਡ ਆ, ਉਹ ਕਹਿੰਦਾ ਸਾਡੇ ਪਿੰਡ ਦਾ ਇੱਕ ਜਥੇਦਾਰ ਹੈ, ਕਹਿੰਦਾ ਅਕਾਲੀ ਦਲ ਚ ਹੈ, ਦੇਖ ਲੈ ਟਿਕਟ ਕਰਕੇ ਹਰ ਰੋਜ਼ ਤੜਕੀ 5 ਵਜੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਾਉਂਦਾ। ਮੈਂ ਕਿਹਾ ਵੀ ਟਿਕਟ ਲੈਣ ਵਾਸਤੇ? ਕਹਿੰਦਾ ਨਾ, ਇਸ ਕਰਕੇ ਅਰਦਾਸ ਕਰਾਉਂਦਾ ਵੀ ਕਿਤੇ ਮੈਨੂੰ ਟਿਕਟ ਨਾ ਮਿਲ ਜੇ ਅਕਾਲੀ ਦਲ ਦੀ, ਕਿ ਮੈਂ ਕਿਹੜੇ ਕਿਹੜੇ ਮੂੰਹ ਨਾਲ ਜਾਊਂਗਾ ਫਿਰ ਲੋਕਾਂ ਕੋਲੇ। ਕਾਂਗਰਸ ਵਾਲਿਆਂ ਦਾ ਇਹ ਹਾਲ ਹੈ, ਕਾਂਗਰਸ ਦੇ ਲੀਡਰਾਂ ਨੇ ਆਪਦੇ ਘਰਾਂ ਦੇ ਦਰਵਾਜ਼ੇ ਬੰਦ ਕਰ ਰੱਖੇ ਨੇ, ਜਿਹੜੀ ਥੱਲੇ ਬਿਲਡ ਜੀ ਹੁੰਦੀ ਹੈ ਉੱਥੇ ਵੀ ਕੱਪੜਾ ਲਾ ਰੱਖਿਆ ਕਿਤੇ ਕਾਂਗਰਸ ਵਾਲੇ ਥੱਲੋਂ ਦੀ ਨਾ ਟਿਕਟ ਸਿੱਟ ਜਾਣ ਸਾਡੇ ਘਰੇ। ਕਾਂਗਰਸ ਦਾ ਵੀ ਇਹ ਹਾਲ ਹੋਇਆ ਪਿਆ। ਇਹ ਕਿਹਨੇ ਕੀਤਾ? ਮੈਂ ਕੀਤਾ? ਕਰਤੂਤਾਂ ਨੇ ਕੀਤਾ, ਇਹਨਾਂ ਦੀਆਂ ਕਰਤੂਤਾਂ ਨੇ, ਇਹ ਇਹਨਾਂ ਦੀਆਂ ਕਰਤੂਤਾਂ ਨੇ ਕੀਤਾ। ਸੋ ਦੇਸ਼ ਦੇ ਵਿੱਚ ਅੱਜ ਲੋੜ ਹੈ, Punjab ਨੂੰ ਲੀਡ ਕਰਨ ਦੀ ਲੋੜ ਪੈ ਗਈ। Punjab ਨੇ ਹਮੇਸ਼ਾ ਲੀਡ ਕੀਤਾ, ਹੁਣ ਵੀ Punjab ਲੀਡ ਕਰੂਗਾ। ਅੱਜ ਦੇਸ਼ ਦੇ ਵਿੱਚ ਲੋੜ ਪੈ ਗਈ Punjab ਦੇ ਲੋਕਾਂ ਦੇ ਫਤਵੇ ਦੀ। ਜੋ Punjab ਦੇ ਲੋਕ ਫਤਵਾ ਦੇਣਗੇ ਦੇਸ਼ ਉਧਰ ਨੂੰ ਜਾਊਗਾ। ਪਹਿਲਾਂ ਆਜ਼ਾਦੀ ਵੇਲੇ ਵੀ ਐਂ ਹੋਇਆ, ਪਹਿਲਾਂ ਸਾਰੀਆਂ ਲਹਿਰਾਂ ਵੇਲੇ ਐਂ ਹੋਇਆ ਕਿ ਦੇਸ਼ ਨੇ ਲੀਡ ਕੀਤਾ। ਜਦੋਂ ਦੇਸ਼ ਨੂੰ ਲੀਡ ਕਰਨ ਦੀ ਲੋੜ ਪੈ ਜੇ ਉਦੋਂ Punjab ਨੇ ਲੀਡ ਕੀਤਾ। ਵੀਰੋ, ਪੱਤਰਕਾਰਾਂ ਨੇ ਮੈਨੂੰ ਪੁੱਛਿਆ ਦਿੱਲੀ ਮੈਂ ਕਿਸੇ ਚੈਨਲ ਤੇ ਸੀ, ਟੀਵੀ ਚੈਨਲ ਤੇ, ਕਹਿੰਦੇ इन भ्रष्टाचारियों की वजह से कितना नुकसान हो गया होगा देश का, इन भ्रष्टाचारियों की वजह से 70 साल 75 साल में कितना नुकसान हो गया होगा देश का। ਮੈਂ ਕਿਹਾ ਜੀ ਤਾਂ ਉਹ ਗੱਲ ਹੋ ਗਈ, ਸਾਡੇ ਪਿੰਡ ਕਸਤੂਰੀ ਲਾਲ ਲਾਲਾ ਜੀ ਦੀ ਦੁਕਾਨ ਹੈ, ਉਹਦੀ ਦੁਕਾਨ 'ਚ ਜਨਵਰੀ ਦਾ ਮਹੀਨਾ ਸੀ, ਚੋਰੀ ਹੋ ਗਈ। ਕੋਈ ਆਇਆ ਰਾਤ ਨੂੰ ਕੰਧ ਪਾੜ ਕੇ ਗੱਲਾ ਗੁੱਲਾ ਚੱਕ ਕੇ ਲੈ ਗਿਆ। ਸਵੇਰ ਨੂੰ ਆਏ ਤੜਕੇ ਲਾਲਾ ਜੀ ਆਏ, ਉਹਨਾਂ ਨੇ ਪੁਲਿਸ ਨੂੰ ਰਿਪੋਰਟ ਦੇਤੀ। ਚਲੋ ਦੁਕਾਨ ਤਾਂ ਚਲਾਉਣੀ ਹੋਈ ਸੀ, ਲੋਹੜੀ ਵਾਲੇ ਦਿਨ ਸੀ, ਰਿਓੜੀਆਂ ਵਾਲੀ ਬੋਰੀਆਂ ਮੋੜ ਕੇ ਕਿਨਾਰੇ 'ਚ ਰੱਖਤੀ, ਨਾਲ ਗੱਚਕ ਵਾਲੀ ਵੀ ਰੱਖਤੀ, ਜਿਹੜੀਆਂ ਸਾਰੀਆਂ ਲੋਹੜੀ ਵੇਲੇ ਤਿਲਾਂ ਦੀਆਂ ਪਿੰਨੀਆਂ ਵਾਲੀ ਵੀ ਰੱਖਤੀ ਐ। ਤੇ ਪਤਾ ਲੱਗਿਆ ਪਿੰਡ 'ਚ ਵੀ ਕਸਤੂਰੀ ਦੇ ਚੋਰੀ ਹੋ ਗਈ।
ਲੋਕ ਅਫਸੋਸ ਕਰਨ ਆਉਣ ਲੱਗ ਗਏ। ਜਿਹੜਾ ਆਇਆ ਕਰੇ ਰਿਉੜੀਆਂ ਵਾਲੀ ਬੋਰੀ ਚੋਂ ਇੱਕ ਮੁੱਠੀ ਭਰ ਕੇ ਦੋ ਕੁ ਰਿਉੜੀਆਂ ਮੂੰਹ 'ਚ ਪਾ ਕੇ ਕਹਿੰਦਾ, ਕਸਤੂਰੀ ਬਹੁਤ ਮਾੜਾ ਹੋ ਗਿਆ ਯਾਰ, ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਕਸਤੂਰੀ? ਚਲੋ ਦੱਸ ਦਿੰਦਾ ਸੀ। ਫਿਰ ਆਇਆ ਕਰੇ, ਜਿਹੜਾ ਆਇਆ ਕਰੇ ਰਿਉੜੀਆਂ ਚੋਂ ਭਰਿਆ ਕਰੇ ਮੁੱਠੀ ਬੋਰੀ ਚੋਂ, ਕਿੰਨਾ ਕੁ ਨੁਕਸਾਨ ਹੋ ਗਿਆ। 2-3 ਕੁ ਵਜੇ ਸਰਪੰਚ ਵੀ ਆ ਗਿਆ, ਪਹਿਲਾਂ ਬਾਹਰ ਗਿਆ ਹੋਇਆ ਸੀ। ਉਹਨੇ ਆਖਿਆ ਯਾਰ ਕਸਤੂਰੀ ਦੇ ਚੋਰੀ ਹੋ ਗਈ, ਚਲ ਮੈਂ ਅਫਸੋਸ ਹੀ ਕਰਿਆ ਵਾਂ। ਸਰਪੰਚ ਵੀ ਗਿਆ ਕਸਤੂਰੀ ਦੁਕਾਨ ਤੇ, ਭਰੀ ਮੁੱਠੀ ਰਿਉੜੀਆਂ ਦੀ ਦੋ ਕੁ ਮੂੰਹ ਚ ਪਾ ਕੇ ਲਾਲਾ ਜੀ ਨਾਲ ਗੱਦੀ ਤੇ ਬਹਿ ਗਿਆ। ਕਹਿੰਦਾ ਕਸਤੂਰੀ ਬਹੁਤ ਮਾੜਾ ਹੋ ਗਿਆ ਯਾਰ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ? ਕਸਤੂਰੀ ਕਹਿੰਦਾ ਸਰਪੰਚ ਸਾਹਿਬ ਅੱਧਾ ਪਿੰਡ ਦਾ ਪਤਾ ਲੈ ਗਿਆ, ਅੱਧਾ ਹਜੇ ਆਊ। ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ। ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ, ਇਹ ਤਾਂ ਜਦੋਂ ਆਥਣੇ ਜੇ ਸਾਰਾ ਪਿੰਡ ਪਤਾ ਲੈ ਹਟਿਆ ਫਿਰ ਉਦੋਂ ਹਿਸਾਬ ਲਾਵਾਂਗੇ ਜੀ। ਉਹ ਮੈਂ ਕਿਹਾ ਮੈਂ ਕਿਵੇਂ ਦੱਸਾਂ ਕਿ ਭ੍ਰਿਸ਼ਟਾਚਾਰੀਆਂ ਕਰਕੇ ਮੁਲਕ ਦਾ ਕਿੰਨਾ ਨੁਕਸਾਨ ਹੋ ਗਿਆ। ਉਹ ਮੈਂ ਕਿਹਾ ਨੁਕਸਾਨ ਤਾਂ ਹਜੇ ਚੱਲੀ ਜਾਂਦਾ, ਇਹ ਤਾਂ ਜਦੋਂ ਅਰਵਿੰਦ ਕੇਜਰੀਵਾਲ ਵਰਗਾ ਕੋਈ ਇਮਾਨਦਾਰ ਬੰਦਾ ਪ੍ਰਧਾਨ ਮੰਤਰੀ ਬਣਿਆ ਦੇਸ਼ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਦੋਂ ਹਿਸਾਬ ਲਾਵਾਂਗੇ ਉਹ ਕਿੰਨਾ ਕੁ ਨੁਕਸਾਨ ਹੋ ਗਿਆ।
ਭਗਵੰਤ ਮਾਨ ਲੰਘੇ ਕੱਲ੍ਹ ਫਿਰੋਜ਼ਪੁਰ ਤੇ ਫਰੀਦਕੋਟ ਦੇ ਵਿੱਚ ਪ੍ਰਚਾਰ ਕਰਕੇ ਆਏ। ਅੱਜ ਮੁੱਖ ਮੰਤਰੀ ਭਗਵੰਤ ਮਾਨ ਲੁਧਿਆਣਾ ਵਿੱਚ ਚੋਣ ਮੁਹਿੰਮ ਭਖਾਉਣਗੇ। ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਮੁੱਖ ਮੰਤਰੀ ਭਗਵੰਤ ਮਾਨ ਦਾ ਰੋਡ ਸ਼ੋਅ ਹੈਬੋਵਾਲ ਦੇ ਗੁਰਦੁਆਰਾ ਭੂਰੀ ਸਾਹਿਬ ਤੋਂ ਸ਼ੁਰੂ ਹੋਏਗਾ ਤੇ ਪ੍ਰਾਇਮਰੀ ਸਮਾਰਟ ਸਕੂਲ ਹੈਬੋਵਾਲ ਕਲਾਂ ਵਿਖੇ ਸਮਾਪਤ ਹੋਏਗਾ। ਮੁੱਖ ਮੰਤਰੀ ਭਗਵੰਤ ਮਾਨ ਸ਼ਾਮ 5 ਵਜੇ ਲੁਧਿਆਣਾ ਪਹੁੰਚਣਗੇ।